ਇੱਕ ਚੀਜ਼ ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸ ਦਿੰਦਾ ਆ ਕਿ ਸਾਡੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਰਹਿੰਦਾ ਹੈ ਕਿ ਯਾਰ, ਮੇਰੀ ਤਰੱਕੀ ਨਹੀਂ ਹੋ ਰਹੀ, ਮੈਂ ਉੱਥੇ ਦਾ ਉੱਥੇ ਸਟਕ ਹੋਇਆ ਪਿਆ ਆ। ਪਰ ਜਦੋਂ ਇਹ ਸਵਾਲ ਆਵੇ, ਆਪਣੇ ਪਿਛਲੇ ਚਾਰ ਪੰਜ ਸਾਲ ਪਹਿਲਾਂ ਦੀ ਕੰਡੀਸ਼ਨ ਸਟੇਟ ਦੇਖੋ, ਤੁਸੀਂ ਉਦੋਂ ਕਿੰਨੇ ਪੈਸੇ ਕਮਾਉਂਦੇ ਸੀਗੇ, ਉਸ ਵੇਲੇ ਤੁਹਾਡੇ ਕੀ ਹਾਲਾਤ ਸੀਗੇ। ਜੇਕਰ ਉਸ ਨਾਲੋਂ ਤੁਸੀਂ ਬੈਟਰ ਕਮਾ ਰਹੇ ਹੈਗੇ ਆ ਜਾਂ ਕੁਝ ਹੋਰ ਤੁਸੀਂ ਪ੍ਰਾਪਰਟੀ ਬਣਾਈ ਹੋਈ ਹੈਗੀ ਆ, ਇਹਦਾ ਮਤਲਬ ਤਰੱਕੀ ਤਾਂ ਹੋਈ ਹੈਗੀ ਆ। ਪਰ ਪੰਗਾ ਕਿੱਥੇ ਪੈਂਦਾ ਆ? ਉਸ ਤਰੱਕੀ ਦੇ ਨਾਲ ਨਾਲ ਜਿਹੜੇ ਸਾਡੇ ਖਰਚੇ ਵਧੇ ਆ, ਕਿਉਂਕਿ ਲਗਜ਼ਰੀ ਲਾਈਫ ਦੇ ਨਾਲ ਨਾਲ ਤੁਹਾਡੇ ਖਰਚੇ ਵਧਣੇ ਆ। ਜਿੱਦਾਂ ਜਿੱਦਾਂ ਤੁਹਾਡੀ ਇਨਕਮ ਵੱਧਦੀ ਆ, ਉਦਾਂ ਉਦਾਂ ਤੁਹਾਡੇ ਖਰਚੇ ਵੀ ਵੱਧਦੇ ਆ। ਸੋ ਇਸ ਕਰਕੇ ਸਾਨੂੰ ਕਈ ਵਾਰੀ ਲੱਗਦਾ ਕਿ ਸਾਡੀ ਤਰੱਕੀ ਨਹੀਂ ਹੋਈ। ਭਾਈ, ਤਰੱਕੀ ਤਾਂ ਹੋਈ ਆ। ਜੇ ਤਰੱਕੀ ਦਾ ਪੂਰੀ ਤਰ੍ਹਾਂ ਆਨੰਦ ਲੈਣਾ, ਫਿਰ ਖਰਚੇ ਦਾ ਥੋੜ੍ਹੇ ਜਿਹੇ ਤਰੀਕੇ ਦੇ ਨਾਲ ਕਰਨੇ ਪੈਣੇ ਆ। ਫਿਰ ਤੁਹਾਨੂੰ ਆਪ ਹੀ ਫੀਲ ਹੋਣਾ ਕਿ ਮੇਰੀ ਤਰੱਕੀ ਹੋਈ ਹੈ, ਕਿਉਂਕਿ ਪਹਿਲਾਂ ਤੁਸੀਂ ਜੇਕਰ ਹਜ਼ਾਰ ਹਜ਼ਾਰਾਂ 'ਚ ਕਮਾਉਂਦੇ ਸੀ, ਫਿਰ ਤੁਸੀਂ ਲੱਖਾਂ 'ਚ ਕਮਾਉਣਾ, ਹੌਲੀ ਹੌਲੀ ਤੁਸੀਂ ਕਰੋੜਾਂ 'ਚ ਕਮਾਉਣਾ, ਪਰ ਤਸੱਲੀ ਤੁਹਾਨੂੰ ਉੱਥੇ ਵੀ ਨਹੀਂ ਆਣੀ ਹੈਗੀ। ਸੋ ਤਰੱਕੀ ਹੁੰਦੀ ਪਈ ਆ, ਬਟ ਖਰਚੇ ਤੁਹਾਡੇ ਨਾਲ ਨਾਲ ਵੱਧਦੇ ਪਏ ਆ, ਤਾਂ ਤੁਹਾਨੂੰ ਫੀਲ ਨਹੀਂ ਹੋ ਰਿਹਾ।